ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਹਾਂ ਹਾਂ, ਓਕੇ ਸਰ, ਉੱਪਰ ਹੀ ਹੈ।
ਖਾਲਸਾ ਕਾਲਜ ਪਟਿਆਲਾ ਵਿੱਚ ਪੜ੍ਹਦੇ ਵਿਦਿਆਰਥੀ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਨੌਰ ਦੇ ਦੋ ਨੌਜਵਾਨ ਪਰਵਿੰਦਰ ਸਿੰਘ ਅਤੇ ਗੁਰਜਿੰਦਰ ਸਿੰਘ ਨੇ 11,000 ਫੁੱਟ ਉੱਚੀ ਬਰਫੀਲੀ ਚੋਟੀ ਤੋਂ ਇੱਕ ਝੰਡਾ ਲਹਿਰਾਇਆ, ਜੋ ਕਿ ਕਿਸਾਨੀ ਸੰਘਰਸ਼ ਲਈ ਏਕਤਾ ਦਾ ਝੰਡਾ ਹੈ। ਤੁਸੀਂ ਵੀ ਦੇਖੋ ਇਹ ਖਾਸ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਬੇਟਾ ਗੁਰਜਿੰਦਰ ਸਿੰਘ ਅਤੇ ਪਰਵਿੰਦਰ ਸਿੰਘ ਜੋ ਸਨੌਰ ਨਿਵਾਸੀ ਹਨ, ਇਹਨਾਂ ਨੇ ਜੋ ਕਿਸਾਨੀ ਅੰਦੋਲਨ ਬੜੇ ਉੱਚੇ ਪੱਧਰ ਤੇ ਪਹੁੰਚ ਗਿਆ ਹੈ, ਸਿਖਰਾਂ ਤੇ ਪਹੁੰਚ ਚੁੱਕਾ ਹੈ। ਇਹ ਖਾਲਸਾ ਕਾਲਜ ਪਟਿਆਲਾ ਵੱਲੋਂ ਜੋ ਕਿ ਇਹਨਾਂ ਦਾ ਇੱਕ ਕੈਂਪ ਗਿਆ ਸੀਗੀ ਚੰਬਾ ਦੇ ਪਹਾੜੀਆਂ ਦੇ ਉੱਪਰ, ਉੱਥੇ ਜਾ ਕੇ ਇਹਨਾਂ ਨੇ ਬੜੇ ਫਖਰ ਨਾਲ ਕਿਸਾਨ ਦਾ ਝੰਡਾ ਜੋ ਕਿ ਪਹਾੜੀਆਂ ਦੇ ਉੱਤੇ ਚੜ੍ਹਾਇਆ। ਸਾਨੂੰ ਬਹੁਤ ਫਖਰ ਹੈ ਸਾਰੇ ਪਰਿਵਾਰ ਨੂੰ, ਜੋ ਇਹਨਾਂ ਨੇ ਬੜਾ ਉੱਚਾ ਨਾਮ ਸਨੌਰ ਦਾ ਵੀ ਕੀਤਾ। ਅਤੇ ਕਿਸਾਨ ਅੰਦੋਲਨ ਜੋਗਿੰਦਰ ਸਿੰਘ ਜੀ ਉਗਰਾਹਾਂ ਦੇ ਅੰਡਰ ਸਾਡੀ ਜੋ ਯੂਨਿਟ ਕੰਮ ਕਰਦੀ ਹੈ, ਉਹਨਾਂ ਦੇ ਅੰਡਰ ਇਹਨਾਂ ਨੇ ਬਹੁਤ ਫਖਰ ਨਾਲ ਜੋ ਯੂਨੀਅਨ ਦਾ ਅਤੇ ਸਨੌਰ ਦਾ ਨਾਮ ਉੱਚਾ ਕੀਤਾ। ਇਹਨਾਂ ਦਾ ਬਹੁਤ ਧੰਨਵਾਦ। ਸੋ ਮੁਹੱਲਾ ਨਿਵਾਸੀਆਂ ਦਾ ਵੀ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜਿੰਦਰ ਸਿੰਘ, ਪਰਮਿੰਦਰ ਸਿੰਘ ਜੋ ਕਿ ਸਨੌਰ ਵਾਸੀ ਹਨ, 3 ਨੰਬਰ ਵਾਰਡ ਦੇ, ਇਹ ਜਵਾਨ ਖਾਲਸਾ ਕਾਲਜ ਦੇ ਵਿੱਚ ਪੜ੍ਹਦੇ ਹਨ।
ਪਰਵਿੰਦਰ। ਤਿੰਨ ਦੇ।
ਇਹਨਾਂ ਨੇ ਕਿਸਾਨ ਯੂਨੀਅਨ ਦਾ ਜੋ ਸੰਘਰਸ਼ ਚੱਲ ਰਿਹਾ ਹੈਗਾ ਆਲ ਇੰਡੀਆ ਦਾ, ਉਹਦੇ ਸੰਬੰਧੀ ਇਹਨਾਂ ਨੇ 12,000 ਫੁੱਟ ਚੰਬੇ ਤੋਂ 12,000 ਫੁੱਟ ਉੱਪਰ ਪਹਾੜਾਂ ਦੇ ਵਿੱਚ ਮੋਦੀ ਸਰਕਾਰ ਨੂੰ, ਦੁਨੀਆ ਨੂੰ ਸੰਦੇਸ਼ ਦਿੱਤਾ ਹੈ ਸੰਘਰਸ਼ ਬਾਰੇ ਵੀ, ਮੋਦੀ ਦੀਆਂ ਕਰਤੂਤਾਂ ਬਾਰੇ ਚਾਨਣਾ ਪਾਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।